ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਸਭਾ ਨੂੰ ਚੱਲਿਆ ਬਾਈ ਅੱਜ ਫਤਿਹਗੜ੍ਹ ਸਾਹਿਬ। ਮਾੜੀ ਮੋਟਾ ਲਾਈਟਾਂ ਜੀ ਉਤਰੀਆਂ ਹੋਈਆਂ, ਮੈਂ ਕਿਹਾ ਚੱਲ ਲਾ ਦਈਏ, ਸਵਾਰ ਕੇ ਸੈੱਟ ਜਿਹੀਆਂ ਕਰ ਦਈਏ। ਹੋਰ ਤਾਂ ਕੋਈ ਤਿਆਰੀ ਕਰੀ ਨਹੀਂ ਬਾਈ, ਮਤਲਬ ਟਰਾਲਾ ਟਰੂਲਾ ਦਾ ਤਿਆਰ ਕਰ ਲਿਆ ਤਾ ਕੱਲ੍ਹ। ਅੱਜ ਜਾਣਾ ਸ਼ਾਮ ਨੂੰ। ਕਿੰਨੇ ਵਜੇ ਜਾਣਾ ਸਿਟੀ ਤੋਂ ਤੁਰਨਾ?
ਬਾਈ ਚਾਰ ਵਜੇ ਤੁਰਨਾ ਸੀ।
ਚਾਰ ਪੰਜ ਵੱਜ ਜਾਣੇ ਬਾਈ ਤੁਰਦਿਆਂ ਨੂੰ। ਚਾਰ ਵਜੇ ਦਾ ਟਾਈਮ ਲਿਆ ਵਾ ਸਭ ਨੂੰ। ਬਾਕੀ ਬਾਈ ਦਿਖਾਉਂਦੇ ਆ ਤੁਹਾਨੂੰ ਅੱਗੇ ਫਤਿਹਗੜ੍ਹ ਸਾਹਿਬ ਜਾ ਕੇ ਬਣਾਉਂਗੇ ਅੱਜ ਬਲੌਗ ਪੂਰੀ। ਟਾਈਮ ਜਿਹਾ ਨਹੀਂ ਲੱਗਦਾ। ਹੁਣ ਟੇਪ ਰੋਲ ਮੁੱਕ ਗਈ ਦੀ, ਟੇਪ ਰੋਲ ਮੰਗਾਈ ਸਿਟੀ ਤੇ। ਅੰਦਰ ਆ ਜਾ, ਵਲੌਗ ਬਣਾ ਰਿਹਾ ਸਿੱਧਾ। ਚੱਲੇ ਬਾਈ ਫਤਿਹਗੜ੍ਹ ਸਾਹਿਬ ਨੂੰ। ਟਾਈਮ ਕਿੰਨਾ ਹੋ ਗਿਆ ਉਹ ਵੀ ਪਹਿਲਾਂ ਟਾਈਮ ਦਿਖਾ ਬਾਈ।
ਛੇ ਬਿਆਲੀ।
ਛੇ ਬਿਆਲੀ ਹੋ ਗਏ ਬਾਈ।
ਬਾਈ ਸਤਿ ਸ੍ਰੀ ਅਕਾਲ ਜੀ।
ਸਿਟੀ ਇਹ ਵੀ ਦੁਬਈ ਤੇ ਆਏ ਆ ਬਾਈ ਖਾਸ ਸਭਾ ਵਾਸਤੇ। ਆ ਮੁੰਡੇ ਵੀ ਪਹੁੰਚ ਗਏ। ਚਲੋ ਬਾਕੀ ਦਿਖਾਉਂਦੇ ਆ ਬਾਈ, ਅੱਗੇ ਖੜੇ ਆ। ਚੱਲੇ ਬਾਈ, ਤੁਰਨ ਲੱਗੇ ਆ, ਬੰਦੇ ਪਹੁੰਚ ਗਏ ਸਾਰੇ, ਟਰਾਲੀ 'ਚ ਬੈਠੇ ਆ ਪਿੱਛੇ।
ਚੱਲ ਬਾਈ ਚੱਲ।
ਆ ਗਿਆ ਪਿੱਛੇ ਦੇ ਬਾਈ।
ਅੱਗੇ ਲਾਉਨੇ ਆ। ਉਰੇ ਬੰਟੀ ਖੜਾ ਹੈ, ਉਰੇ ਬੰਟੀ ਦਾ
ਸੁੱਖਣਾ ਨੂੰ ਕਾਹਦੇ ਨੀ ਚੱਲਿਆ। ਅਰੇ ਹਾਂ,
ਪਿੰਡ ਚ ਲਾਈ ਜਾਂਦਾ ਤਾਂ ਲੱਗ ਆਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ। ਕਿੱਥੇ ਪਹੁੰਚ ਗਏ ਬਾਈ?
ਚੁੰਨੀ ਟੱਪ ਕੇ ਬਡਾਲੀ ਐ, ਲੰਗਰ ਛਕਣਾ ਮੁੰਡੇ ਕਹਿੰਦੇ।
ਲੰਗਰ ਆ ਗਿਆ ਉਰੇ, ਲੰਗਰ ਪਜਾਮ ਲੱਗਿਆ ਵਾ ਬਾਈ।
ਬਾਕੀ ਪਿੱਛੇ ਦਿਖਾ ਦੇ।
ਬੈਠੇ ਆ ਬਾਈ ਪਿੱਛੇ, ਟਰਾਲੀ ਦੇਖੋ ਵਧੀਆ ਤਿਆਰ ਕਰੀ ਵੀ ਐਤਕੀ। ਇਹ ਮੁੰਡਾ ਪਛਾਣ ਲਓ ਬਾਈ ਚੰਗੀ ਤਰ੍ਹਾਂ। ਹਾਂ ਬਾਈ, ਓਕੇ ਰਿਪੋਰਟ ਠੀਕ ਬੈਠੇ ਆ, ਚੁੱਪ ਚਾਪੇ ਬੈਠੇ ਆ ਬਾਈ। ਉਹ ਕਰ ਰਹੇ ਆ phone charge, Phone charge ਕਰਨੇ ਨੂੰ ਲਾ ਰਹੇ ਆ, ਚੇਪੀ ਐ ਨਹੀਂ ਆ।
Mad meal bro.
ਬੈਂਡਡ ਪਈ ਤੀ ਬਾਈ ਇੱਕ, ਆ ਮੁੰਡੇ ਦੇ ਸੱਟ ਵੱਜੀ ਵੀ ਆ, ਉਹੀ ਲਾਤੀ।
ਦਿਖਾ ਦੇ, ਮੁੰਡੇ ਵੀ ਬੈਠੇ ਆ ਗਾਹਾਂ।
ਹਾਂਜੀ ਮਿੱਤਰੋ।
ਹਾਂਜੀ, ਲੋਕ ਮਾਰ ਰਹੀ ਹੈ। ਹਾਂਜੀ ਹਾਂਜੀ ਨਾ ਸੁਣਾ ਕੋਈ।
ਆ ਨਊ ਬਾਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫਤਿਹਗੜ੍ਹ ਸਾਹਿਬ ਪਹੁੰਚੇ ਆ ਬਾਈ, ਜਾਮ ਲੱਗਿਆ ਵਾ ਪੂਰਾ, ਗੇਟ ਕੋਲ ਖੜੇ ਆ। ਤਿੰਨ ਕਿਲੋਮੀਟਰ ਦਾ ਜਾਮ ਹੈ ਸਨਪ੍ਰੀਤ ਕਹਿੰਦੇ।
ਹੈ।
ਹਾਂ, ਉਹ ਜੋਤੀ ਨਾਲ ਹੀ ਅੱਗੇ ਗਏ ਵੇ ਆ, ਤਿੰਨ ਤਿੰਨ ਲੈਵਲ ਹੈ ਕਹਿੰਦਾ।
ਚੱਲ ਕੋਈ ਨਹੀਂ ਐ। ਉਹ ਫਿਰ ਉੱਥੇ ਤਾਂ ਪਤਾ ਹੀ ਆ, ਜਦ ਇੱਕ ਦਾ ਉੱਥੇ, ਹਾਂ, ਇੱਕ ਤਾਂ ਮੰਡੀ ਵਾਲਾ ਮੋੜ ਤੇ ਜਿੱਥੇ ਨੂੰ ਉੱਥੇ ਲੱਗਿਆ ਹੋਊਗਾ, ਫਿਰ ਇੱਕ ਉਹ ਗਾਂ ਯੂਨੀਵਰਸਿਟੀ ਕੋਲ।
ਆਪਾਂ ਤਾਂ ਯੂਨੀਵਰਸਿਟੀ 'ਚ ਵੜ ਜਾਣਾ। ਹਾਂ, ਸਤਿ ਸ੍ਰੀ ਅਕਾਲ।
ਫਿਰ ਇਹ ਟਾਈਮ ਤਾਂ ਹੋ ਹੀ ਜਾਂਦੀ ਯਾਰ ਭੀੜ ਦਿਲਪ੍ਰੀਤ।
ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਟਾਈਮ ਤਾਂ ਫਿਰ ਸ਼ਾਮ ਨੂੰ ਖੋਲਦੇ, ਦਸ ਵਜੇ ਖੋਲਣਾ ਹੁਣ ਗਾਹਾਂ।
ਆਹੋ, ਯੂਨੀਵਰਸਿਟੀ ਜਾਣ ਨੂੰ ਤਾਂ ਫਿਰ ਥੋੜਾ ਲੇਟ ਹੀ ਖੋਲਦੇ ਆ।
ਹਾਂ, ਦਸ ਵਾਲੇ ਨੂੰ ਵੀ ਬੁਲਾਓ।
ਨਹੀਂ ਪਤਾ ਕਿਆ ਹੈ, ਫਿਰ ਜਦ ਜਦ ਅੱਗੇ ਦੇ ਟਰਾਲੀਆਂ ਆਉਂਦੀਆਂ ਨਾ, ਫਿਰ ਜਾਮ ਜ਼ਿਆਦਾ ਲੱਗਦਾ।
ਉਹ ਅੱਗੇ ਗਿਆ ਵਾ ਤੁਰ ਕੇ। ਹਾਂ, ਆ ਮੁੰਡਾ ਰਿਸ਼ਤੇਦਾਰ ਆ ਬਾਈ, ਕਰਾਲੀ ਤੇ ਬੁਲਾਇਆ। ਚੁੱਪ ਕਰਕੇ ਬਹਿ ਕੇ
ਬਸ ਅੱਖਾਂ ਜੇ ਮਾਰਨੀ ਹੈ।
ਕਿਤੇ ਗੜਾਸਾ ਹੈ।
ਯਾਰ ਦੋਈ ਗੱਡੀ ਦੀ ਜਗ੍ਹਾ ਨਿਕਲ ਗਈ।
ਕਿੰਨਾ ਕੁ ਟਾਈਮ ਹੋ ਗਿਆ ਬਾਈ? ਉਹ ਟਾਈਮ ਦੇਖੀ ਕਿੰਨਾ ਹੋ ਗਿਆ। ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਬਾਈ। ਬਾ ਉਹੀ ਸੌ ਕੁ ਮੀਟਰ ਆਏ ਹੋਣੇ ਅੱਗੇ। ਜਾਮ ਲੱਗਿਆ ਵਾ ਬਹੁਤ ਆ, ਗੱਡੀਆਂ ਮੁੜ ਰਹੀਆਂ ਪਿੱਛੇ। ਹਲੇ ਵੀ ਲਾ ਜਾਣਾ ਦੋ ਘੰਟੇ ਦਾ ਆਰਾਮ ਨਾਲ, ਹਨੀ ਖੋਲੇ ਖੋਲ ਹੀ ਰਹੇ ਹਲੇ।
ਲੱਗ ਜਾਣੇ ਨੇ ਤਾਂ।
ਚਲੋ ਨੇ ਆਪਾਂ ਮੱਥਾ ਟੇਕ ਆਉਂਦੇ ਆ।
ਚਲੋ।
ਚਲੋ ਯੂਨੀਵਰਸਿਟੀ ਜਾ ਕੇ ਬਾਈ ਮੱਥਾ ਟੇਕਣ ਜਾ ਰਹੇ। ਟਰੈਕਟਰ ਟਰੈਕਟਰ ਖੜਾ ਹੈ, ਉਰੇ ਜਗ੍ਹਾ ਨਹੀਂ ਹੈਗੀ ਬਾਈ ਯੂਨੀਵਰਸਿਟੀ 'ਚ।
ਘੋੜੇ ਵੀ ਖੜੇ ਬਾਬਿਆਂ ਦੇ।
ਹਾਂ, ਬੱਦੇ ਹੋਣਾ।
ਵੱਧੇ ਆ ਵੀਰ, ਅਗਲੇ ਨੇ ਚੱਪਲ ਪੱਲੜ ਪਾ ਕੇ ਖੜਾਇਆ ਵਾ।
ਹਾਂ, ਜਗ੍ਹਾ ਹੀ ਨਹੀਂ ਹੈ ਕਿਤੇ ਪੈਰ ਰੱਖਣ ਦਾ ਜਗ੍ਹਾ ਨਹੀਂ। ਟਰੈਕਟਰ ਹਲੇ ਸੜਕ ਪਰ ਵੀ ਬਹੁਤ ਟਰੈਕਟਰ ਖੜਾ ਯਾਰ, ਉਹ ਪਿੱਛੇ ਕਲੋਨੀਆਂ ਕਲੋਨੀਆਂ 'ਚ ਖੜਾ ਹੋਊਗਾ ਕਿਤੇ।
ਅਗਲੇ ਲਈ ਕਿੰਨਾ ਲੱਖ ਬੰਦਾ ਹੋਊਗਾ ਤੇਰੇ ਹਿਸਾਬ ਨਾਲ?
ਬਹੁਤ ਸੋਚ ਹੀ ਨਹੀਂ ਸਕਦੇ ਯਾਰ ਆਪਾਂ।
ਇਹ ਗੱਲ ਤੇਰੀ ਸੋਚ ਤੋਂ ਪਰੇ।
ਹਾਂ, ਅੰਦਾਜ਼ਾ ਹੈ ਨਹੀਂ ਕੋਈ, ਕਿਹੜੇ ਇੱਕ ਪਾਸੇ ਆ ਬੰਦਾ ਯਾਰ। ਜਿੱਧਰ ਅੱਧ- ਜਿੰਨੇ ਇੱਧਰ ਆ ਉਨੇ ਉਹ ਪਰਲੇ ਪਾਸੇ ਹੋਣ।
ਹੂੰ, ਸਹੀ ਗੱਲ ਆ। ਹਲੇ ਨਗਰ ਕੀਰਤਨ ਵੀ ਆ ਰਿਹਾ ਹਨਾ।
ਹਾਂ, ਨਾਲੇ ਤਾਂ ਇੱਧਰ ਚੁੰਨੀ ਵਾਲੇ ਪਾਸੇ ਵਾਲੇ ਯਾਰ, ਜਿਹੜੇ ਪਰਾਂ ਤੇ ਆਏ ਆ ਪਟਿਆਲੇ ਕਿੰਨੀ ਤੇ ਉਹ ਪਰਲੇ ਸੜਕ ਬਣਵਾਉਂਗੇ, ਜਿਹੜੇ ਪਰਾਂ ਤੇ ਮੋਰਿੰਡੇ ਕਿੰਨੀ ਤੇ ਆਏ ਉਹ ਉੱਧਰ ਤੇ ਆਉਣਗੇ।
ਹੂੰ ਜਿਹੜੇ ਗਲੰਗ ਕਿੰਨੀ ਦੇ ਉਧਰ ਨੂੰ ਗਏ।
ਹਾਂ,
ਇਹ ਤਾਂ ਚੁੰਨੀਆਂ ਟਰੈਕਟਰ ਆ, ਸਹੀ ਗੱਲ ਹੈ, ਚੁੰਨੀ ਵਾਲੀ।
ਇਹ ਚੁੰਨੀ ਵਾਲੇ ਪਾਸੇ ਤੇ ਆਉਂਦੇ ਜਿਹੜੇ ਉਹ ਆ।
ਨਹੀਂ ਕਿੰਨੇ ਲੰਘ
ਹਾਂ, ਦੇਖ ਲੈ
ਯੂਨੀਵਰਸਿਟੀ ਕੋਟ ਕਿੱਦਾਂ ਪਾਈ ਫਿਰ ਪਾਈ ਕਿਵੇਂ ਜਾਂਦਾ ਇਹ ਬੰਦ ਘਰੀ ਚੰਗੇ ਲੱਗਦੇ ਆ।
ਕੋਈ ਪਏ ਆ ਲੋਕ। ਹਾਂ, ਜੋੜੀਆਂ ਵੀ ਟਰਾਲੀਆਂ
ਆਪਾਂ ਵੀ
ਲਗੇ ਆ ਬਾਈ ਸੇਵਾ ਕਰਨ। ਬੈਠੇ ਆ ਬਾਈ, ਆਪਣਾ ਸੇਵਾ ਚੱਲ ਰਹੀ। ਵਾਹਿਗੁਰੂ ਸਤਨਾਮ। ਕੁਲਵਿੰਦਰ ਲਿਆ ਗਲਾਸ ਬਾਈ। ਲੋ ਜੀ ਬਾਈ, ਸਤਾਈ ਤਰੀਕ ਹੋ ਗਈ, ਚੱਲੇ ਅੱਜ ਪਿੰਡ ਨੂੰ। ਮੀਂਹ ਪੈ ਰਿਹਾ ਅੱਜ। ਬੈਠੇ ਆ ਮੁੰਡੇ।
ਨਹੀਂ ਆ ਗਿਆ।
ਹਾਂ, ਸਵੇਰ ਦੀ ਕਣਮਣ ਕਣੀ ਜੀ ਚੱਲਦੀ ਹੈ।
ਉਹ ਨਿਹਾਲ ਜੀ।
ਪਹੁੰਚ ਗਏ ਬਾਈ ਬਸ ਪਿੰਡ। ਗੱਦੇ ਚੱਕੇ ਤੇ ਉਰੇ ਦੇ ਗੱਦੇ ਰੱਖ ਰਹੇ ਆ ਬਾਈ। ਕਿੰਨੇ ਗੱਦੇ ਤੇ? ਛੇ ਹੋ ਗਏ। ਕੱਢੋ ਕੱਢੋ।
ਉਹ ਲਿਆਓ ਬਾਈ।
ਫੜ ਜਾ ਬੋਵੀ ਭੈਣ ਜੋ ਫੜ ਕੇ ਲਾ ਲਿਆ, ਜਿਵੇਂ ਗਲੂਕੋਸ ਲੱਗਣਾ ਹੁੰਦਾ।
ਰੋ- ਰੋਟੀ ਵਰਤਾ, ਰੋਟੀ ਵਰਤਾ।
ਆ ਪਿਆ ਚੱਕ ਤੈਨੂੰ। ਚਲ ਕੋਈ ਨਹੀਂ, ਜਾਣ ਦੇ ਫੋਨ ਵੀ ਹੁਣ ਪਿੱਛੇ।